सुबह आठ बजे से ऑपरेशन स्टार्ट हुआ है आज से गोताखो के स्पेशलिस्ट है उन्होंने अपने लोकल एरिया को मतलब जो लोकेशन है जहां पर डूबे थे अच्छी तरह वहाँ पर सर्च आउट कर दिया ठीक है फाइंड आउट कर लिया लेकिन वहां पर कुछ नहीं मिले ज़्यादा से ज़्यादा लोग तो ऐसे बोलते हैं बहत्तर घंटे में लेकिन ज़्यादातर सोलह अठारह घंटे में बॉडी आ जाता है लेकिन इधर की मैंने देखा थोड़ा सा पानी थोड़ा ठंडा है ऊपर जितनी गर्मी है गर्मी तो हर जगह पर इस गर्मी में एक ही जैसा वेदर रहता है पानी ठंडा यहाँ पर थोड़ा सा है ਕੋਨੇ ਤੇ ਦੋ ਬੰਦੇ ਜਿਹੜੀ ਬੋਡੀ ਲੱਪੀ ਆ ਤੇ ਇੱਕ ਦੀ ਜੇ ਹਵਾਲ ਹੈ ਤੇ ਪ੍ਰਸ਼ਾਸਨ ਉਹ ਪੂਰਾ ਯੋਰ ਲੱਗ ਰਿਹਾ ਹੈ ਕਿ ਆਪਾਂ ਉਹਨਾਂ ਦੀ ਜਿਹੜੀ ਬੋਡੀ ਜਿਹੜੀ ਆ ਲੱਪੋਵੇ ਜੀ ਆਦੀ ਟੀਮ ਸਪੈਸ਼ਲ ਆਈ ਆ ਤੋਂ ਵੀ ਜਿਹੜੀ ਆ ਅੰਗੋਤਾ ਕੋਰ ਹਵਾਲ ਕਰ ਰਹੇ ਆ पर पानी का बहा तेज होने कारण जो मुश्किल आ रही हो सारा थोड़ा समय लगे जी सर आपने सुबह आठ बजे से सर ऑपरेशन स्टार्ट हुआ है आज से तो ये अभी चल रहा है अपने गोताखोर की जो स्पेशल टीम है अपनी जो बॉयज है जर्ल्स सारे जो गोताखोर के स्पेशलिस्ट है उन्होंने अपने लोकल एरिया को मतलब जो लोकेशन है जहाँ पर डूबे थे अच्छी तरह वहाँ पर सर्च आउट कर दिया ठीक है फाइंड आउट कर लिया लेकिन वहाँ पर कुछ नहीं मिले फिर हमने आगे को चल पड़े और अभी भी हम वो उसी पे जारी है तो उम्मीद तो है तो ज़्यादातर तो ज़्या हम जहाँ पर जहाँ पर मैंने ऑपरेशन की है वहाँ पर ज़्यादा से ज़्यादा लोग तो ऐसे बोलते हैं बहत्तर घंटे में लेकिन ज़्यादातर सोलह अठारह घंटे में बॉडी आ जाता है लेकिन इधर की मैंने देखना थोड़ा तो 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 सा पानी थोड़ा ठंडा है ऊपर जितनी गर्मी है गर्मी तो हर जगह पे इस गर्मी में एक ही जैसा वेदर रहता है पानी ठंडा ही यहाँ पर थोड़ा सा है ये तो इस करके थोड़ा सा पानी आने में मेरे को लगता है मुश्किल है थोड़ा लग जाएगा एक दिन और लग जाएगा ਫਿਰ ਆਪਣੇ ਹੈ ਕੰਟੀਨਿਊ ਜਿ세 ਜਿ세 ਚਲੇਗਾ ਐਸਾ ਐਸਾ ਕਾਪਰਸਨ ਜਾਰੀ ਰੱਖੀ। ਬਾਕੀ ਇਹ ਥਾਣੇ ਵਾਲੇ ਕੇ ਐਸੇ ਚੱਕਰ ਉਪਰ ਡਿਪੈਂਡ ਹੈ। ਉਹਨਾਂ ਨੇ ਅਮੇ ਜੈਸਤਰਾ ਰੱਖੇਗਾ ਅਮਾ ਚ ਚਲੇਗਾ। ਇਹ ਹੈ ਕਿ ਉਹਨਾਂ ਦੀ ਭਾਲ ਜਿਹੜੀ ਜਿਹੜੀ ਜਾਰੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਦੋ ਬੰਦੇ ਜਿਹੜੀ ਬਾਡੀ ਲੱਪੀ ਆ ਤੇ ਇੱਕ ਦੀ ਜੇ ਭਾਲ ਹੈ ਤੇ ਪ੍ਰਸ਼ਾਸਨ ਵੱਲ ਪੂਰਾ ਯੋਰ ਲੱਗ ਰਿਹਾ ਹੈ ਕਿ ਆਪਾਂ ਉਹਨਾਂ ਦੀ ਜਿਹੜੀ ਬਾਡੀ ਜਿਹੜੀ ਆ ਲੱਪੋਵੇ। ਪਰ ਉਹ ਜਿਹੜੀ ਭਾਲ ਬਹੁਤ ਲੰਮੇ ਚੋੜੀ ਏਰੀਆ ਚ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਕੁਝ ਮੁਸ਼ਕਿਲਾਂ ਆ ਰਹੀਆਂ ਨੇ। ਤੇ ਮੁਸ਼ਕਲਾਂ ਨਾਲ ਆਪਣੀ ਜਿੱਠ ਲਈ ਐਸਡੀਆ ਦੀ ਟੀਮ ਸਪੈਸ਼ਲ ਆਈ ਆ ਤੇ ਉਹ ਵੀ ਜਿਹੜੀ ਗੋਤਾਖੋਰ ਭਾਲ ਕਰ ਰਹੇ ਆ ਪਰ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨੂੰ ਹੋਸਾ ਥੋੜਾ ਸਮਾਂ ਲੱਗੇ ਪਰ ਉਹਨਾਂ ਵੱਲੋਂ ਮਿਹਨਤ ਪੂਰੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਤੀਸਰੇ ਦੀ ਜਿਹੜੀ ਹੋ ਆਪਣਾ ਸਾਨੂੰ ਲੱਭ ਪਵੇ ਤਾਂ ਜੋ ਇਹ ਇਲਾਕੇ ਨੂੰ ਪਤਾ ਲੱਗ ਜੇ ਕਿ ਆਪਾਂ ਉਹ ਲੱਭ ਲਿਆ ਵਾ ਪਰ ਮੈਂ ਇਥੇ ਇੱਕ ਬੇਨਤੀ ਕਰਨਾ ਜ਼ਰੂਰ ਚਾਹਾਂਗਾ ਤੇ ਜੇ ਆਪਣੀ ਸੁਰੱਖਿਆ ਆਪਣੇ ਹੱਥ ਜੋਸ ਅਸੀਂ ਸਿਵਲ ਡਿਫੈਂਸ ਵੱਲੋਂ ਆਮ ਤੌਰ ਤੇ ਸਕੂਲਾਂ ਜਾ ਕੇ ਕੈਂਪ ਲਾਉਂਦੇ ਆ ਜੇ ਤੁਹਾਨੂੰ ਪਤਾ ਕਿ ਪਾਣੀ ਦਾ ਵਹਾਅ ਤੇਜ ਹੈ ਜਾਂ ਇਹ ਖਤਰੇ ਤੋਂ ਖਾਲੀ ਨਹੀਂ ਹੈ ਤੇ ਸਾਨੂੰ ਉੱਚ ਨਹਾਉਣਾ ਜਾਂ ਕੋਈ ਇਹੋ ਜਿਹਾ ਕੰਮ ਕਰਨਾ ਜਿਸ ਨਾਲ ਸਾਨੂੰ ਜਾਨ ਦਾ ਜੋਖਮ ਪਣੇ ਹੁਣੇ ਵੀ ਪਤਾ ਲੱਗ ਰਿਹਾ ਕਿ ਇੱਕ ਡੁੱਬਾ ਲੰਗਾ ਦੂਸਨੇ ਛਾਲ ਮਾਰ ਕੇ ਬਚਾਉਣ ਦੀ ਕੀਤੀ ਪਰ ਆਪਾਂ ਇੱਕ ਨੂੰ ਕਰਦੇ ਕਰਦੇ ਦੋ ਦੇ ਵੀ ਹੋ ਤਿੰਨ ਹੋ ਗਏ ਅਰੇ ਦੋ ਲੱਭਿਆ ਇੱਕ ਨਹੀਂ ਲੱਭਿਆ ਜਦੋਂ ਦੋ ਜੇ ਹੈਗੇ ਆ ਇਹ ਕੀ ਇੱਕ ਦਾ ਜੇ ਚਾਂਸ ਲੱਭਣ ਤੋਂ ਬਾਅਦ ਬੜਾ ਲੱਗੇਗਾ